ਸੇਵਾ ਤੋਂ ਸ਼ੁਰੂ ਹੋਈ ਹੈ। ਜਿਹੜੀ ਇਹ ਸੇਵਾ ਹੈ, ਗੁਰਮਤਿ ਸਮਾਗਮ ਕਰਾਉਣੇ, ਗੁਰੂ ਘਰ ਦੀ ਸੇਵਾ ਕਰਨੀ, ਇਹ ਵੀ ਇੱਕ ਬਹੁਤ ਵੱਡੀ ਸੇਵਾ ਹੈ। ਲੰਗਰ ਦੇ ਵਿੱਚ ਤਰ੍ਹਾਂ ਤਰ੍ਹਾਂ ਦੀ ਸੇਵਾ ਕੀਤੀ ਜਾ ਰਹੀ ਹੈ, ਲੰਗਰ ਤਿਆਰ ਹੋ ਰਿਹਾ ਹੈ, ਕੋਈ ਸਬਜ਼ੀਆਂ ਚੀਰ ਰਿਹਾ, ਕੋਈ ਕੁਝ ਕਰ ਰਿਹਾ ਹੈ, ਕਿਉਂਕਿ ਇਹ ਵੀ ਇੱਕ ਬਹੁਤ ਵੱਡੀ ਸੇਵਾ ਹੈ। ਭਾਈ ਸਾਹਿਬ ਜੀ, ਬਾਬਾ ਜੀ ਸਤਿਗੁਰਾਂ ਦੀ ਗੋਦ ਵਿੱਚ ਬੈਠ ਕੇ ਚੌਰ ਸਾਹਿਬ ਕਰ ਰਹੇ ਨੇ, ਇਹ ਵੀ ਇੱਕ ਬਹੁਤ ਵੱਡੀ ਸੇਵਾ ਹੈ। ਇੱਕ ਵਿਦਵਾਨ ਸੱਜਣ ਦਾ ਕਥਨ ਹੈ, ਉਹ ਕਹਿੰਦਾ ਸੇਵਾ ਸੇਵਾ ਦੇ ਵਿੱਚ ਹੈ ਫਰਕ ਹੁੰਦਾ। ਸੇਵਾ ਹੁੰਦੀ ਹੈ ਕਈ ਪ੍ਰਕਾਰ ਦੀ ਏ। ਇੱਕ ਸੇਵਾ ਜੋ ਕਰੀ ਦੀ ਮਾਪਿਆਂ ਦੀ, ਇੱਕ ਸੇਵਾ ਜੋ ਪਤੀ ਲਈ ਨਾਰ ਦੀ ਏ, ਇੱਕ ਸੇਵਾ ਜੋ ਕੌਮ ਦਾ ਭਲਾ ਕਰਦੀ, ਇੱਕ ਸੇਵਾ ਜੋ ਦੇਸ਼ ਪਿਆਰ ਦੀ ਏ, ਪਰ ਸਭ ਤੋਂ ਉੱਤਮ ਹੈ ਇਹ ਸੇਵਾ, ਸੇਵਾ ਹੁੰਦੀ ਜੋ ਗੁਰੂ ਦਰਬਾਰ ਦੀ ਏ।
ਦਰਬਾਰ ਦੀ ਏ।
ਜੋ ਆਪ ਸਿੱਖ ਸੰਗਤਾਂ ਸਾਡੇ ਬਹੁਤ ਹੀ ਅਤੀ ਸਤਿਕਾਰਯੋਗ ਮਾਲਵਾ ਪ੍ਰਚਾਰ ਵਹੀਰ ਦੇ ਇੰਚਾਰਜ ਸਾਹਿਬ ਸੰਤ ਬਾਬਾ ਬੂਟਾ ਸਿੰਘ ਜੀ ਗੁਰਥੜੀ ਵਾਲੇ, ਜੋ ਆਪ ਸਿੱਖ ਸੰਗਤਾਂ ਨੂੰ ਵੱਖ-ਵੱਖ ਥਾਵਾਂ ਤੇ ਜਾ ਕੇ ਸਿੱਖੀ ਦਾ ਪ੍ਰਚਾਰ ਕਰ ਰਹੇ ਨੇ, ਸੰਗਤਾਂ ਨੂੰ ਬਾਣੇ ਤੇ ਬਾਣੀ ਦੇ ਨਾਲ ਜੋੜ ਰਹੇ ਨੇ, ਇਹ ਵੀ ਇੱਕ ਬਹੁਤ ਵੱਡੀ ਸੇਵਾ ਹੈ। ਗੁਰੂ ਨਾਨਕ ਪਾਤਸ਼ਾਹ ਮਹਾਰਾਜ ਇਸ ਦੁਨੀਆ ਤੇ ਆਏ। ਗੁਰੂ ਨਾਨਕ ਪਾਤਸ਼ਾਹ ਮਹਾਰਾਜ ਤੋਂ ਪਹਿਲਾਂ ਵੀ ਬੜੇ ਪੀਰ, ਪੈਗੰਬਰ, ਵਲੀ, ਔਲੀਏ ਅਵਤਾਰ ਧਾਰ ਕੇ ਦੁਨੀਆ ਦੇ ਉੱਪਰ ਆਏ ਔਰ ਉਹਨਾਂ ਨੇ ਆਪਣਾ ਧਰਮ ਚਲਾਉਣਾ ਸ਼ੁਰੂ ਕਰ ਦਿੱਤਾ। ਗੁਰੂ ਨਾਨਕ ਪਾਤਸ਼ਾਹ ਮਹਾਰਾਜ ਤੋਂ ਪਹਿਲਾਂ ਵੀ ਬੜੇ ਅਵਤਾਰ ਹੋਏ ਨੇ। ਕ੍ਰਿਸ਼ਨ ਜੀ ਆਏ, ਸੋਲਾਂ ਕਲਾ ਸੰਪੂਰਨ। ਉਹਨਾਂ ਨੇ ਕਹਿੰਦੇ ਆਪਣੇ ਨਾਂ ਦੇ ਅੱਗੇ ਤੇ ਭਗਵਾਨ ਲਾ ਲਿਆ ਤੇ ਕਹਿੰਦੇ ਗੀਤਾ ਗੀਤਾ ਹੀ ਰਹੀ। ਰਾਮਚੰਦਰ ਜੀ ਆਏ, ਉਹਨਾਂ ਨੇ ਆਪਣੇ ਵੀ ਨਾਮ ਦੇ ਅੱਗੇ ਭਗਵਾਨ ਰਾਮਚੰਦਰ ਜੀ ਆਪਣੇ ਨਾਂ ਦੇ ਅੱਗੇ ਤੇ ਲਾ ਲਿਆ, ਪਰ ਰਮਾਇਣ ਰਮਾਇਣ ਹੀ ਰਹੀ। ਇੱਕ ਸੀਤਾ ਪਿੱਛੇ ਸਾਰੇ ਲੜਦੇ ਰਹੇ। ਗੁਰੂ ਨਾਨਕ ਪਾਤਸ਼ਾਹ ਮਹਾਰਾਜ ਇਸ ਦੁਨੀਆ ਤੇ ਆਏ, ਸਤਿਗੁਰਾਂ ਨੂੰ ਦਸ ਜਾਮੇ ਧਾਰਨ ਕਰਨੇ ਪਏ ਨੇ। ਗੁਰੂ ਨਾਨਕ ਪਾਤਸ਼ਾਹ ਮਹਾਰਾਜ ਦੁਨੀਆ ਨੂੰ ਤਾਰਨਹਾਰ ਸਤਿਗੁਰੂ ਆਪ ਨਰਾਇਣ ਕਲਾ ਧਾਰ ਜਗ ਮਹਿ ਪਰਵਰਿਓ। ਸਤਿਗੁਰਾਂ ਦੀਆਂ ਸ਼ਾਦੀਆਂ ਹੋਈਆਂ, ਸਤਿਗੁਰਾਂ ਦੇ ਦੋ ਸਾਹਿਬਜ਼ਾਦੇ ਹੋਏ, ਬਾਬਾ ਸ੍ਰੀ ਚੰਦ ਜੀ ਤੇ ਬਾਬਾ ਲਖਮੀ ਦਾਸ ਜੀ। ਭਾਵੇਂ ਉਹ ਪਵਿੱਤਰ ਸਤਿਕਾਰਯੋਗ ਰੂਹਾਂ ਸਨ, ਪਰ ਸੇਵਾ ਕੀਤੀ। ਗੱਲ ਤੇ ਸੇਵਾ ਦੀ ਕਰਨੀ ਆਪਾਂ ਨੇ। ਸੇਵਾ ਕੀਤੀ ਕਿਸੇ ਤੀਸਰੇ ਸਿੱਖ ਭਾਈ ਲਹਿਣਾ ਜੀ ਨੇ। ਸਤਿਗੁਰਾਂ ਨੇ, ਗੁਰੂ ਨਾਨਕ ਪਾਤਸ਼ਾਹ ਮਹਾਰਾਜ ਜੀ ਨੇ ਭਾਈ ਲਹਿਣਾ ਜੀ ਨੂੰ ਗੱਦੀ ਸੌਂਪੀ। ਭਾਈ ਲਹਿਣੇ ਤੋਂ ਗੁਰੂ ਅੰਗਦ ਦੇਵ ਪਾਤਸ਼ਾਹ ਮਹਾਰਾਜ ਬਣੇ। ਹੁਣ ਗੁਰੂ ਅੰਗਦ ਦੇਵ ਪਾਤਸ਼ਾਹ ਮਹਾਰਾਜ ਜੀ ਦੇ ਵੀ ਦੋ ਸੁਪੁੱਤਰ ਸਨ, ਬਾਬਾ ਦਾਤੂ ਜੀ ਤੇ ਬਾਬਾ ਦਾਸੂ ਜੀ। ਤੇ ਸੇਵਾ ਕੀਤੀ ਬਾਬਾ ਅਮਰਦਾਸ ਜੀ ਨੇ, ਜਿਹੜੇ ਤੀਸਰੇ ਨਾਨਕ ਗੁਰੂ ਅਮਰਦਾਸ ਪਾਤਸ਼ਾਹ ਮਹਾਰਾਜ ਬਣੇ। ਹੁਣ ਗੁਰੂ ਅਮਰਦਾਸ ਪਾਤਸ਼ਾਹ ਮਹਾਰਾਜ ਜੀ ਦੇ ਵੀ ਦੋ ਪੁੱਤਰ ਸਨ, ਬਾਬਾ ਮੋਹਨ ਜੀ ਤੇ ਬਾਬਾ ਮੋਹਰੀ ਜੀ। ਇੱਕ ਬੇਟੀ ਸੀ, ਦੋ ਬੇਟੀਆਂ ਸੀ, ਬੀਬੀ ਦਾਨੀ ਤੇ ਬੀਬੀ ਭਾਨੀ। ਕਈ ਇਤਿਹਾਸਕਾਰ ਬੀਬੀ ਨਿਧਾਨੀ ਦੱਸਦੇ ਨੇ, ਰਹੋ ਵਿਚਾਰ। ਜਿਹੜੇ ਬੀਬੀ ਭਾਨੀ ਸੀ ਉਹ ਸਤਿਗੁਰਾਂ ਦੀ ਬੜੀ ਸੇਵਾ ਕਰਦੇ ਸਨ। ਅੰਮ੍ਰਿਤ ਵੇਲੇ ਉੱਠਣਾ, ਦੂਰ ਜਾ ਕੇ ਗਾਗਰ ਭਰ ਕੇ ਪਾਣੀ ਦੇ ਲੈ ਕੇ ਆਉਣੀ, ਆਪਣੇ ਪਿਤਾ ਨੂੰ ਇੱਕ ਚੌਂਕੀ ਦੇ ਉੱਪਰ ਬਹਾ ਕੇ, ਪੀੜ੍ਹੇ ਦੇ ਉੱਪਰ ਬਹਾ ਕੇ ਤੇ ਆਪ ਆਪਣੇ ਹੱਥਾਂ ਦੇ ਨਾਲ ਆਪਣੇ ਪਿਤਾ ਦਾ ਇਸ਼ਨਾਨ ਕਰਵਾਉਣਾ, ਇਹ ਵੀ ਇੱਕ ਬਹੁਤ ਵੱਡੀ ਸੇਵਾ ਹੈ। ਪਿਤਾ ਸਮਝ ਕੇ ਨਹੀਂ, ਗੁਰੂ ਸਮਝ ਕੇ ਸੇਵਾ ਕਰਨੀ। ਸੇਵਾ ਕਰਦਿਆਂ ਕਰਦਿਆਂ ਕਹਿੰਦੇ ਸਮਾਂ ਲੰਘ ਗਿਆ। ਜਦੋਂ ਤੁਸੀਂ ਗੁਰੂ ਕੇ ਦਰ ਦੀ ਸੇਵਾ ਕਰੋਗੇ ਨਾ, ਤੁਹਾਡਾ ਧਿਆਨ ਸੇਵਾ ਵਿੱਚ ਚਾਹੀਦਾ ਹੈ। ਇਹ ਨਹੀਂ ਹੋਵੇ ਨਾਲੇ ਸੇਵਾ ਕਰੀ ਜਾਵੋ, ਨਾਲੇ ਕਿਸੇ ਦੀਆਂ ਚੁਗਲੀਆਂ ਕਰੀ ਜਾਵੋ, ਇਹ ਨਹੀਂ। ਤੁਸੀਂ ਨੇ ਕਰਨੀ ਹੈ ਸੇਵਾ ਤੇ ਫਲ ਤੇ ਸੇਵਾ ਦਾ ਸਤਿਗੁਰੂ ਦੇਣਗੇ ਤੁਹਾਨੂੰ। ਕਹਿੰਦੇ ਬੀਬੀ ਭਾਨੀ ਨੇ ਇੰਨੀ ਸੇਵਾ ਕੀਤੀ, ਹਰ ਰੋਜ਼ ਅੰਮ੍ਰਿਤ ਵੇਲੇ ਉੱਠਣਾ, ਪਹਿਲਾਂ ਆਪ ਇਸ਼ਨਾਨ ਕਰਨਾ, ਫਿਰ ਪਾਣੀ ਦੀ ਗਾਗਰ ਭਰਨੀ, ਸਿਰ ਤੇ ਚੁੱਕਣੀ, ਦੂਰੋਂ ਪਾਣੀ ਲੈ ਕੇ ਆਉਣਾ, ਫਿਰ ਆਪਣੇ ਪਿਤਾ ਜੀ ਨੂੰ ਧੰਨ ਗੁਰੂ ਅਮਰਦਾਸ ਪਾਤਸ਼ਾਹ ਮਹਾਰਾਜ ਜੀ ਨੂੰ ਇੱਕ ਪੀੜ੍ਹੇ ਦੇ ਉੱਪਰ ਬਹਾ ਕੇ, ਚੌਂਕੀ ਦੇ ਉੱਪਰ ਬਹਾ ਕੇ ਤੇ ਆਪਣੇ ਪਿਤਾ ਦਾ ਇਸ਼ਨਾਨ ਕਰਾਉਣਾ, ਭਰ ਭਰ ਕੇ ਗੜਬੇ ਸਿਰ ਵਿੱਚ ਪਾਣੀ ਦੇ ਪਾਉਣੇ। ਧੰਨ ਗੁਰੂ ਅਮਰਦਾਸ ਪਾਤਸ਼ਾਹ ਮਹਾਰਾਜ ਚੌਂਕੜਾ ਮਾਰ ਕੇ ਇਸ਼ਨਾਨ ਕਰਦੇ ਸਨ। ਕਹਿੰਦੇ ਇੱਕ ਦਿਨ ਕੀ ਹੋਇਆ, ਇਸ਼ਨਾਨ ਕਰਦਿਆਂ ਕਰਦਿਆਂ, ਕਿਉਂਕਿ ਬੀਬੀ ਭਾਨੀ ਦਾ ਧਿਆਨ ਇਸ਼ਨਾਨ ਦੇ ਵੱਲ ਸੀ, ਸੇਵਾ ਦੇ ਵੱਲ ਸੀ, ਕਿਉਂਕਿ ਮਨ ਦੇ ਅੰਦਰ ਭਾਵਨਾ ਸੀ, ਸ਼ਰਧਾ ਸੀ। ਕਈ ਵਾਰ ਅਸੀਂ ਅੰਦਰੋਂ ਕੁਝ ਹੋਰ ਹੁੰਨੇ ਆ, ਬਾਹਰੋਂ ਕੁਝ ਹੋਰ ਹੁੰਨੇ ਆ, ਫਿਰ ਸਾਡੀ ਸ਼ਰਧਾ ਨਹੀਂ ਰਹਿੰਦੀ। ਕਈ ਵਾਰ ਕੀ ਹੁੰਦਾ, ਭੇਖ ਦਿਖਾਵਾ ਜਗਤ ਕੋ ਲੋਗਨ ਕੋ ਵਸ ਕੀਨ, ਉੱਪਰੋਂ ਕੁਝ ਹੋਰ ਅੰਦਰੋਂ ਕੁਝ ਹੋਰ, ਇਹੋ ਜਿਹੇ ਹਾਲਾਤ ਨੇ ਸਾਡੇ। ਔਰ ਬੀਬੀ ਭਾਨੀ ਦਾ ਧਿਆਨ ਸੀ ਜਿਹੜਾ ਨਾ, ਉਹ ਇਸ਼ਨਾਨ ਦੇ ਵੱਲ ਸੀ। ਇਸ਼ਨਾਨ ਕਰਾਉਂਦਿਆਂ ਕਰਾਉਂਦਿਆਂ ਕਹਿੰਦੇ ਜਿਹੜੀ ਚੌਂਕੀ ਦੇ ਉੱਤੇ ਸਤਿਗੁਰੂ ਰੋਜ਼ ਇਸ਼ਨਾਨ ਕਰਦੇ ਸਨ, ਉਹ ਲੱਕੜ ਦੀ ਚੌਂਕੀ ਸੀ। ਤੇ ਸੁਭਾਵਿਕ ਹੈ ਜਦੋਂ ਆਪਾਂ ਕੁਝ ਸਮੇਂ ਬਾਅਦ ਲੱਕੜ ਬੋਦੀ ਹੋ ਜਾਂਦੀ ਹੈ ਪਾਣੀ ਪੈ ਪੈ ਕੇ। ਕਹਿੰਦੇ ਇਸ਼ਨਾਨ ਕਰਾਉਂਦਿਆਂ ਕਰਾਉਂਦਿਆਂ ਉਹ ਪੀੜ੍ਹੇ ਦਾ ਪਾਵਾ ਜਰਕਿਆ। ਬੀਬੀ ਭਾਨੀ ਦਾ ਧਿਆਨ ਵਿੱਚ ਸੀ, ਪਤਾ ਲੱਗਿਆ, ਜਰਕਣ ਦੀ ਆਵਾਜ਼ ਆਈ। ਫਟਾਫਟ ਬੀਬੀ ਭਾਨੀ ਨੇ ਧਿਆਨ ਦਿੱਤਾ। ਜਦੋਂ ਚੌਂਕੀ ਦਾ ਪਾਵਾ ਟੁੱਟਣ ਲੱਗਿਆ ਨਾ, ਤੇ ਬੀਬੀ ਭਾਨੀ ਨੇ ਥੱਲੇ ਪੈਰ ਦੇ ਦਿੱਤਾ। ਕਹਿੰਦੇ ਜਦੋਂ ਪੈਰ ਦੇ ਦਿੱਤਾ ਚੌਂਕੀ ਨੂੰ ਹਲੂਣਾ ਆਇਆ। ਧੰਨ ਗੁਰੂ ਅਮਰਦਾਸ ਪਾਤਸ਼ਾਹ ਮਹਾਰਾਜ ਪੁੱਛਣ ਲੱਗੇ, ਧੀਏ ਕੀ ਗੱਲ ਹੋ ਗਈ, ਅੱਜ ਹਲੂਣਾ ਕਾਹਦਾ ਆ ਰਿਹਾ ਹੈ? ਤੇ ਬੀਬੀ ਭਾਨੀ ਨੇ ਆਖਿਆ, ਪਿਤਾ ਜੀ ਕੁਝ ਨਹੀਂ ਹੋਇਆ, ਤੁਸੀਂ ਬੜੇ ਆਰਾਮ ਦੇ ਨਾਲ ਚੌਂਕੜਾ ਮਾਰ ਕੇ ਨੇਤਰ ਬੰਦ ਕਰਕੇ ਬੈਠੇ ਰਹੋ, ਕੁਝ ਨਹੀਂ ਹੋਇਆ। ਕਹਿੰਦੇ ਉਹ ਪੀੜ੍ਹੀ ਦਾ ਪਾਵਾ, ਚੌਂਕੀ ਦਾ ਪਾਵਾ ਬੀਬੀ ਭਾਨੀ ਦੇ ਥੋੜਾ ਜਿਹਾ ਪੈਰ ਵਿੱਚ ਜਾ ਵੱਜਿਆ। ਪੈਰ ਵਿੱਚ ਵੱਜਣ ਦੇ ਨਾਲ ਪੈਰ ਦੇ ਵਿੱਚੋਂ ਖੂਨ ਨਿਕਲਿਆ। ਹੁਣ ਜਿਹੜੇ ਪਾਣੀ ਦੇ ਨਾਲ ਬੀਬੀ ਭਾਨੀ ਇਸ਼ਨਾਨ ਕਰਾ ਰਹੀ ਸੀ ਨਾ, ਉਹ ਪਾਣੀ ਦਾ ਰੰਗ ਵੀ ਲਾਲ ਹੋ ਗਿਆ, ਸੁਭਾਵਿਕ ਹੈ, ਖੂਨ ਜਾ ਰਲਿਆ। ਸਤਿਗੁਰਾਂ ਨੇ ਨੇਤਰ ਖੋਲੇ। ਧੰਨ ਗੁਰੂ ਅਮਰਦਾਸ ਪਾਤਸ਼ਾਹ ਮਹਾਰਾਜ ਕਹਿਣ ਲੱਗੇ, ਧੀਏ ਕੀ ਗੱਲ ਹੋ ਗਈ, ਅੱਜ ਪਾਣੀ ਦਾ ਰੰਗ ਲਾਲ ਕਿਉਂ ਹੈ? ਪਿਤਾ ਜੀ ਕੁਝ ਨਹੀਂ ਹੋਇਆ, ਮਾਮੂਲੀ ਜਿਹਾ ਪੈਰ ਦੇ ਵਿੱਚ ਕਿੱਲ ਵੱਜ ਗਿਆ ਤੇ ਮਾਮੂਲੀ ਜਿਹਾ ਖੂਨ ਨਿਕਲਿਆ, ਤਾਂਹੀਓ ਪਾਣੀ ਦਾ ਰੰਗ ਲਾਲ ਹੋ ਗਿਆ। ਧੰਨ ਗੁਰੂ ਅਮਰਦਾਸ ਪਾਤਸ਼ਾਹ ਮਹਾਰਾਜ ਕਹਿਣ ਲੱਗੇ, ਧੰਨ ਗੁਰੂ ਅਮਰਦਾਸ ਪਾਤਸ਼ਾਹ ਮਹਾਰਾਜ ਨੇ ਆਪਣੀ ਬੇਟੀ ਨੂੰ ਬੀਬੀ ਭਾਨੀ ਨੂੰ ਛਾਤੀ ਦੇ ਨਾਲ ਲਾ ਲਿਆ, ਬੁੱਕਲ ਵਿੱਚ ਲਿਆ, ਮੱਥਾ ਚੁੰਮਿਆ, ਪਿਆਰ ਦਿੱਤਾ। ਧੀਏ ਅੱਜ ਮੰਗ ਲੈ, ਅੱਜ ਤੇਰੀ ਸੇਵਾ ਪ੍ਰਵਾਨ ਹੋ ਗਈ ਹੈ, ਅੱਜ ਗੁਰੂ ਨਾਨਕ ਦਾ ਘਰ ਤੇਰੇ ਤੇ ਟੁੱਟਾ ਹੈ, ਜੋ ਕੁਝ ਮੰਗੇਗੀ ਤੈਨੂੰ ਉਹੀਓ ਮਿਲੇਗਾ। ਕਹਿੰਦੇ ਬੀਬੀ ਭਾਨੀ ਨੇ ਹੱਥ ਜੋੜ ਲਏ, ਕੁਝ ਨਹੀਂ ਮੰਗਿਆ। ਦੂਸਰਾ ਬਚਨ ਦਿੱਤਾ, ਫਿਰ ਵੀ ਕੁਝ ਨਹੀਂ ਮੰਗਿਆ। ਜਦੋਂ ਤੀਸਰਾ ਵਚਨ ਦਿੱਤਾ ਤੇ ਬੀਬੀ ਭਾਨੀ ਨੇ ਕੀ ਆਖਿਆ, ਪਿਤਾ ਜੀ ਜੇ ਤੁੱਠੇ ਹੋ ਨਾ, ਮੇਰੇ ਤੇ ਕਿਰਪਾ ਕਰ ਦਿਓ, ਇਹ ਤੋਂ ਬਾਅਦ ਜਿਹੜੀ ਗੁਰਗੱਦੀ ਹੈ ਇਹ ਘਰ ਵਿੱਚ ਰਹਿਣੀ ਚਾਹੀਦੀ ਹੈ। ਹੁਣ ਸਤਿਗੁਰੂ ਆਪਣੀ ਧੀ ਦੇ ਨਾਲ ਵਚਨ ਕਰ ਰਹੇ ਨੇ। ਬੀਬੀ ਭਾਨੀ ਸਤਿਗੁਰਾਂ ਨੂੰ ਕੀ ਕਹਿ ਰਹੀ ਹੈ, ਉਸ ਵੇਲੇ ਦਾ ਨਕਸ਼ਾ ਤੁਹਾਡੇ ਦਰਮਿਆਨ ਢਾਡੀ ਰੰਗ ਜੋੜੇ ਦੀ ਕਲੀ ਦੇ ਅੰਦਰ ਪੇਸ਼ ਕੀਤਾ ਜਾ ਰਿਹਾ ਹੈ। ਬੀਬੀ ਭਾਨੀ ਤੇ ਸਤਿਗੁਰਾਂ ਦੇ ਆਪਸ ਵਿੱਚ ਵਿਚਾਰਾਂ ਹੋ ਰਹੀਆਂ ਨੇ, ਸਵਾਲ ਜਵਾਬ ਹੋ ਰਹੇ ਨੇ। ਉਸ ਵੇਲੇ ਦਾ ਨਕਸ਼ਾ ਕਿਸੇ ਕਵੀ ਨੇ ਇਉਂ ਲਿਖਿਆ ਜੀ।
ਬੀਬੀ ਨੀ ਸੇਵਾ ਕਰਦੀ ਨਾਲ ਪ੍ਰੇਮ ਦੇ, ਬੀਬੀ ਭਾਨੀ ਸੇਵਾ ਕਰਦੀ ਨਾਲ ਪ੍ਰੇਮ ਦੇ। ਸ਼ੀਤਲ ਜਲ ਦੇ ਨਾਲ ਸੀ ਸਤਿਗੁਰ ਤਾਈਂ ਨਵਾਵੇ, ਸ਼ੀਤਲ ਜਲ ਦੇ ਨਾਲ ਸੀ ਸਤਿਗੁਰ ਤਾਈਂ ਨਵਾਵੇ। ਨਹਾਉਂਦੇ ਨਹਾਉਂਦੇ ਸੀ ਚੌਂਕੀ ਦਾ ਪਾਵਾ ਟੁੱਟ ਗਿਆ, ਨਹਾਉਂਦੇ ਨਹਾਉਂਦੇ ਸੀ ਚੌਂਕੀ ਦਾ ਪਾਵਾ ਟੁੱਟ ਗਿਆ। ਪਿਤਾ ਜੀ ਡਿੱਗ ਨਾ ਜਾਵਣ ਥੱਲੇ ਪੈਰ ਲਗਾਵੇ, ਪਿਤਾ ਜੀ ਡਿੱਗ ਨਾ ਜਾਵਣ ਥੱਲੇ ਪੈਰ ਲਗਾਵੇ। ਕਿੱਲ ਵੱਜ ਚੀਰ ਪੈਰ ਤੇ ਰੰਗ ਪਾਣੀ ਦਾ ਬਦਲ ਗਿਆ, ਕਿੱਲ ਵੱਜ ਚੀਰ ਪੈਰ ਤੇ ਰੰਗ ਪਾਣੀ ਦਾ ਬਦਲ ਗਿਆ। ਮੁਖ ਚੋਂ ਸੀ ਨਾ ਕੀਤਾ ਭਾਨੀ ਸੇਵ ਕਮਾਵੇ, ਮੁਖ ਚੋਂ ਸੀ ਨਾ ਕੀਤਾ ਭਾਨੀ ਸੇਵ ਕਮਾਵੇ। ਖੁੱਲ ਗਏ ਨੇਤਰ ਸੀ ਜਦ ਸਤਿਗੁਰ ਚੋਜੀ ਪ੍ਰੀਤਮ ਦੇ, ਖੁੱਲ ਗਏ ਨੇਤਰ ਸੀ ਜਦ ਸਤਿਗੁਰ ਚੋਜੀ ਪ੍ਰੀਤਮ ਦੇ। ਬੋਲੇ ਖੂਨ ਪਾਣੀ ਵਿੱਚ ਇਹ ਕੀ ਰੰਗ ਵਿਖਾਵੇ, ਬੋਲੇ ਖੂਨ ਪਾਣੀ ਵਿੱਚ ਇਹ ਕੀ ਰੰਗ ਵਿਖਾਵੇ। ਕਿਸ ਲਈ ਘੋਰ ਤਪੱਸਿਆ ਕੀਤੀ ਧੀਏ ਦੱਸ ਦੇ ਤੂੰ, ਕਿਸ ਲਈ ਘੋਰ ਤਪੱਸਿਆ ਕੀਤੀ ਧੀਏ ਦੱਸ ਦੇ ਤੂੰ। ਤੇਰੀ ਘਾਲ ਥਾਈਂ ਪਈ ਸਤਿਗੁਰ ਆਖ ਸੁਣਾਵੇ, ਤੇਰੀ ਘਾਲ ਥਾਈਂ ਪਈ ਸਤਿਗੁਰ ਆਖ ਸੁਣਾਵੇ। ਚਾਹੁੰਦੀ ਗੁਰਗੱਦੀ ਵਿੱਚ ਕਰਦੇ ਰਹਿ ਦਾਤਾ ਜੀ, ਚਾਹੁੰਦੀ ਗੁਰਗੱਦੀ ਵਿੱਚ ਕਰਦੇ ਰਹਿ ਦਾਤਾ ਜੀ। ਮੇਰੀ ਅਰਜ਼ ਨਿਮਾਣੀ ਦੀ ਆਸ ਪੁਜਾ ਦੇ, ਮੇਰੀ ਅਰਜ਼ ਨਿਮਾਣੀ ਦੀ ਆਸ ਪੁਜਾ ਦੇ। ਲੱਖਾਂ ਦੁੱਖ ਤਸੀਹੇ ਝੱਲਣੇ ਪੈਣੇ ਪੁੱਤਰੀ ਜੀ, ਲੱਖਾਂ ਦੁੱਖ ਤਸੀਹੇ ਝੱਲਣੇ ਪੈਣੇ ਪੁੱਤਰੀ ਜੀ। ਤੱਤੀ ਲੋ ਨੀਹਾਂ ਵਿੱਚ ਦਿੱਲੀ ਸੀਸ ਕਟਾਵੇ, ਤੱਤੀ ਲੋ ਨੀਹਾਂ ਵਿੱਚ ਦਿੱਲੀ ਸੀਸ ਕਟਾਵੇ।
ਕਿਸ ਲਈ ਘੋਰ ਤਪੱਸਿਆ ਕੀਤੀ ਧੀਏ ਦੱਸ ਦੇ ਤੂੰ, ਕਿਸ ਲਈ ਘੋਰ ਤਪੱਸਿਆ ਕੀਤੀ ਧੀਏ ਦੱਸ ਦੇ ਤੂੰ। ਤੇਰੀ ਘਾਲ ਥਾਏ ਪਈ ਸਤਿਗੁਰ ਆਖ ਸੁਣਾਵੇ, ਤੇਰੀ ਘਾਲ ਥਾਏ ਪਈ ਸਤਿਗੁਰ ਆਖ ਸੁਣਾਵੇ। ਚੌਂਦੀ ਗੁਰਗੱਦੀ ਵਿੱਚ ਕਰਦੇ ਰਹਿ ਜੇ ਦਾਤਾ ਜੀ, ਚੌਂਦੀ ਗੁਰਗੱਦੀ ਵਿੱਚ ਕਰਦੇ ਰਹਿ ਜੇ ਦਾਤਾ ਜੀ। ਮੇਰੀ ਅਰਜ਼ ਨਿਮਾਣੀ ਦੀਏ ਆਸ ਪੁਜਾ ਦੇ, ਮੇਰੀ ਅਰਜ਼ ਨਿਮਾਣੀ ਦੀਏ ਆਸ ਪੁਜਾ ਦੇ। ਲੱਖਾਂ ਦੁੱਖ ਤਸੀਹੇ ਝੱਲਣੇ ਪੈਣੇ ਪੁੱਤਰੀ ਜੀ, ਲੱਖਾਂ ਦੁੱਖ ਤਸੀਹੇ ਝੱਲਣੇ ਪੈਣੇ ਪੁੱਤਰੀ ਜੀ। ਤੱਤੀ ਲੋ ਨੀਹਾਂ ਵਿੱਚ ਦਿੱਲੀ ਸੀਸ ਕਟਾਵੇ, ਤੱਤੀ ਲੋ ਨੀਹਾਂ ਵਿੱਚ ਦਿੱਲੀ ਸੀਸ ਕਟਾਵੇ। ਸਾਰੇ ਦੁੱਖ ਦੁਨੀਆ ਦੇ ਝੋਲੀ ਪਾ ਦੋ ਦਾਤਾ ਜੀ, ਸਾਰੇ ਦੁੱਖ ਦੁਨੀਆ ਦੇ ਝੋਲੀ ਪਾ ਦੋ ਦਾਤਾ ਜੀ, ਪਰ ਗੁਰ ਗੱਦੀ ਪ੍ਰੇਮੀ ਘਰੋਂ ਬਾਹਰ ਨਾ ਜਾਵੇ, ਪਰ ਗੁਰ ਗੱਦੀ ਪ੍ਰੇਮੀ ਘਰੋਂ ਬਾਹਰ ਨਾ ਜਾਵੇ, ਪਰ ਗੁਰ ਗੱਦੀ ਪ੍ਰੇਮੀ ਘਰੋਂ ਬਾਹਰ ਨਾ ਜਾਵੇ। ਹੋ ਹੋ।
ਸਾਰੇ ਦੁੱਖ ਦੁਨੀਆ ਦੇ ਝੋਲੀ ਪਾ ਦੋ ਦਾਤਾ ਜੀ, ਪਰ ਗੁਰਗੱਦੀ ਪ੍ਰੇਮੀ ਘਰੋਂ ਬਾਹਰ ਨਾ ਜਾਵੇ। ਸਤਿਗੁਰਾਂ ਨੇ ਆਖਿਆ, ਧੀਏ, ਇਹ ਬਚਨ ਨੂੰ ਪੂਰਾ ਕਰਨ ਵਾਸਤੇ ਆ ਵੇਖਿਆ ਨਾ ਪਾਣੀ ਦਾ ਰੰਗ ਲਾਲ ਹੈ, ਇਸ ਤਰ੍ਹਾਂ ਖੂਨ ਦੀਆਂ ਨਦੀਆਂ ਬਹਾਉਣੀਆਂ ਪੈਣਗੀਆਂ। ਬੀਬੀ ਭਾਨੀ ਨੇ ਸਤਿਗੁਰਾਂ ਦੇ ਅੱਗੇ ਪੱਲਾ ਅੱਡ ਲਿਆ, ਪਿਤਾ ਜੀ ਭਾਵੇਂ ਸਾਰੀ ਕਾਇਨਾਤ ਦੇ ਦੁੱਖ ਮੇਰੀ ਝੋਲੀ ਵਿੱਚ ਪਾ ਦਿਓ, ਪਰ ਮੇਰੀ ਬੇਨਤੀ ਜ਼ਰੂਰ ਪ੍ਰਵਾਨ ਕਰਿਓ, ਇਹ ਤੋਂ ਬਾਅਦ ਜਿਹੜੀ ਗੁਰਗੱਦੀ ਹੈ ਇਹ ਘਰ ਵਿੱਚ ਰਹਿਣੀ ਚਾਹੀਦੀ ਹੈ। ਆਓ ਇੱਥੇ ਸਮੇਂ ਦੀ ਸਮਾਪਤੀ। ਸਾਡੇ ਦਰਮਿਆਨ ਬਹੁਤ ਹੀ ਅਤੀ ਸਤਿਕਾਰਯੋਗ ਇਸ ਮਾਲਵਾ ਜ਼ੋਨ ਦੇ ਹੈੱਡ ਪ੍ਰਚਾਰਕ ਗਿਆਨੀ ਸਰਬਜੀਤ ਸਿੰਘ ਜੀ ਢੋਟੀਆਂ ਉਹ ਪਹੁੰਚੇ ਨੇ। ਸਾਡੇ ਇਸ ਇਲਾਕੇ ਵਿੱਚ ਪਹੁੰਚਣ ਤੇ ਉਹਨਾਂ ਨੂੰ ਜਿਉ ਆਇਆਂ ਵੀ ਆਖਿਆ ਜਾਂਦਾ ਹੈ। ਉਹਨਾਂ ਵੱਲੋਂ ਬਹੁਤ ਸਾਰਾ ਸਨਮਾਨ ਵੀ ਆਇਆ। ਸਤਿਗੁਰੂ ਕਿਰਪਾ ਕਰਨ। ਇੱਥੇ ਹੀ ਸਮੇਂ ਦੀ ਸਮਾਪਤੀ। ਅਗਲੀ ਜੋ ਸਟੇਜ ਦੀ ਕਾਰਵਾਈ ਹੈ, ਸਾਡੇ ਬਹੁਤ ਹੀ ਸਤਿਕਾਰਯੋਗ ਭਾਈ ਅੰਮ੍ਰਿਤਪਾਲ ਸਿੰਘ ਜੀ ਚੈਨੇਵਾਲ ਉਹ ਦੱਸਣਗੇ ਹੋਈਆਂ ਭੁੱਲਾਂ ਦੀ ਉਚੇਚੇ ਤੌਰ ਤੇ ਮਾਫੀ। ਸਾਡੇ ਬਹੁਤ ਹੀ ਅਤੀ ਸਤਿਕਾਰਯੋਗ ਸੰਤ ਬਾਬਾ ਬੂਟਾ ਸਿੰਘ ਜੀ ਉਹ ਵੀ ਪਹੁੰਚ ਗਏ ਨੇ। ਸਤਿਗੁਰੂ ਕਿਰਪਾ ਕਰਨ। ਔਰ ਸੰਗਤਾਂ ਨੂੰ ਮੈਂ ਜ਼ਰੂਰ ਬੇਨਤੀ ਕਰਾਂਗਾ, ਜਿਹੜੀਆਂ ਸੰਗਤਾਂ ਅਜੇ ਘਰਾਂ ਦੇ ਵਿੱਚ ਬੈਠੀਆਂ ਨੇ ਨਾ, ਇਹ ਜਿਹੜੇ ਸਮੇਂ ਨੇ ਇਹ ਵਾਰ-ਵਾਰ ਨਹੀਂ ਮਿਲਣੇ। ਕਿਰਪਾ ਕਰਕੇ ਜਿੰਨੀਆਂ ਵੀ ਸੰਗਤਾਂ ਅਜੇ ਘਰਾਂ ਵਿੱਚ ਬੈਠੀਆਂ ਨੇ, ਉਹ ਕਿਰਪਾ ਕਰਕੇ ਸਤਿਗੁਰਾਂ ਦੀ ਗੋਦ ਵਿੱਚ ਆ ਕੇ ਸਜਣ ਦੀ ਕਿਰਪਾਲਤਾ ਕਰੋ, ਕਿਉਂਕਿ ਬਾਹਰੋਂ ਸਾਧੂ ਸੰਤ ਮਹਾਤਮਾ ਮਹਾਂਪੁਰਸ਼ ਪਹੁੰਚੇ ਨੇ, ਉਹਨਾਂ ਵੱਲੋਂ ਆਪਾਂ ਸਤਿਗੁਰਾਂ ਦੀ ਰੱਬੀ ਬਾਣੀ ਦਾ kirtan ਵੀ ਸੁਣ ਕੇ ਨਿਹਾਲ ਕਰਨਾ। ਔਰ ਸਾਰੀਆਂ ਸੰਗਤਾਂ ਨੂੰ ਬੇਨਤੀ ਹੈ, ਕਿਰਪਾ ਕਰਕੇ ਸਤਿਗੁਰਾਂ ਦੀ ਗੋਦ ਵਿੱਚ ਆ ਕੇ ਸਜਣ ਦੀ ਕਿਰਪਾਲਤਾ ਕਰੋ ਜੀ। ਆਓ ਇੱਥੇ ਸਮਾਪਤੀ। ਅਗਲੀ ਸਟੇਜ ਦੀ ਕਾਰਵਾਈ ਭਾਈ ਸਾਹਿਬ ਭਾਈ ਅੰਮ੍ਰਿਤਪਾਲ ਸਿੰਘ ਜੀ ਚੈਨੇਵਾਲ ਸਾਹਿਬ ਉਹ ਦੱਸਣਗੇ। ਬੁਲਾਓ ਫਤਿਹ, ਪਾਓ ਫਤਿਹ, ਗੱਜ ਵੱਜ ਕੇ ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਸਨ ਬਹੁਤ ਹੀ ਸਤਿਕਾਰਯੋਗ ਪੰਥ ਪ੍ਰਸਿੱਧ ਢਾਡੀ ਜਥਾ ਭਾਈ ਬਲਦੇਵ ਸਿੰਘ ਜੀ ਲੌਂਗੋਵਾਲ, ਜਿਨ੍ਹਾਂ ਨੇ ਆਪ ਸਿੱਖ ਸੰਗਤਾਂ ਨੂੰ ਗੁਰੂ ਇਤਿਹਾਸ ਦੇ ਨਾਲ ਜੋੜਿਆ। ਅਸੀਂ ਧੰਨਵਾਦ ਕਰਦੇ ਹਾਂ ਬਹੁਤ ਹੀ ਸਤਿਕਾਰਯੋਗ ਬਾਬਾ ਕਾਕਾ ਸਿੰਘ ਜੀ, ਮੁਖੀ ਬੁੰਗਾ ਮਸਤੂਆਣਾ, ਸੰਤ ਬਾਬਾ ਅਤਰ ਸਿੰਘ ਜੀ ਦੇ ਪਾਵਨ ਪਵਿੱਤਰ ਸਥਾਨ ਤੋਂ ਜਿਹੜੇ ਆਏ ਨੇ, ਜੀਓ ਆਇਆਂ ਆਖਦੇ ਹਾਂ। ਬਹੁਤ ਹੀ ਸਤਿਕਾਰਯੋਗ ਗਿਆਨੀ ਭੋਲਾ ਸਿੰਘ ਜੀ, ਜਿਹੜੇ ਬੱਚਿਆਂ ਨੂੰ ਸੰਥਿਆ ਕਰਾਉਣ ਦੀ katha ਦੀ ਸੇਵਾ।